Fazilka ਦੇ ਫਿਰੋਜ਼ਪੁਰ ਰੋਡ ਤੇ ਪਿੰਡ ਝੁੱਗੇ ਗੁਲਾਬ ਸਿੰਘ ਦੇ ਨੇੜੇ ਹਾਦਸਾ ਹੋਇਆ, ਜਿਸ ਦੇ ਵਿੱਚ ਦੋ ਨਾਬਾਲਗ ਬੱਚਿਆਂ ਦੀ ਮੌਤ ਹੋ ਗਈ ਹੈ। ਦੋਨੋਂ ਬੱਚੇ ਪਿੰਡ ਬਹਿਕਖਾਸ ਦੇ ਨਿਵਾਸੀ ਸਨ। ਦੁਰਘਟਨਾ ਤੋਂ ਬਾਅਦ ਦੋਨਾਂ ਦੇ ਸ਼ਵ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਏ ਗਏ ਹਨ। ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਦੋਨੋਂ ਬੱਚੇ ਐਕਟਿਵਾ ਤੇ ਸਵਾਰ ਹੋ ਕੇ ਕਟਿੰਗ ਕਰਵਾਉਣ ਗਏ ਸੀ ਅਤੇ ਕਟਿੰਗ ਕਰਵਾ ਕੇ ਵਾਪਸ ਪਿੰਡ ਵੱਲ ਨੂੰ ਪਰਤ ਰਹੇ ਸੀ, ਤਾਂ ਰਸਤੇ ਦੇ ਵਿੱਚ ਇੱਕ ਇਨੋਵਾ ਗੱਡੀ ਵੱਲੋਂ ਉਹਨਾਂ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਚਲਦਿਆਂ ਦੋਨਾਂ ਦੀ ਮੌਤ ਹੋ ਗਈ ਹੈ। ਉਧਰ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕਾਰਵਾਈ ਕਰਦੇ ਹੋਏ ਦੋਨੇ ਨਾਬਾਲਗ ਬੱਚਿਆਂ ਦੇ ਸ਼ਵ ਫਾਜ਼ਿਲਕਾ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਏ ਹਨ ਅਤੇ ਉਹਨਾਂ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸੰਦੀਪ ਕੁਮਾਰ।
ਅੱਛਾ, ਕੀ ਹਾਦਸਾ ਵਾਪਰਿਆ ਜੀ?
ਬਸ ਘਰੋਂ ਕਟਿੰਗ ਕਰਾਉਣ ਗਏ ਸੀ, ਰਸਤੇ ਵਿੱਚ ਜਦੋਂ ਵਾਪਸੀ ਆ ਰਹੇ ਸੀ ਤਾਂ ਐਕਸੀਡੈਂਟ ਹੀ ਹੋਇਆ।
ਕਿੱਥੇ ਕਰਕੇ ਐਕਸੀਡੈਂਟ ਹੋਇਆ ਜੀ?
ਬਸ ਪਿੰਡ ਦੇ ਬਾਹਰ ਜੀਟੀ ਰੋਡ ਤੇ ਪਿੰਡ ਨਿਕਲਦੇ।
ਕੀ ਨਾਂ ਸੀਗੇ, ਕਿੰਨੀ ਕੁ ਉਮਰ ਸੀਗੀ ਜੀ?
ਮੇਰੇ ਬੇਟੇ ਦਾ ਨਾਮ ਅਸ਼ਾਂਤ ਸੀ, 14 ਸਾਲ ਉਮਰ ਸੀ ਤੇ ਦੂਸਰਾ ਜਿਹੜਾ ਉਹਦਾ ਦੋਸਤ ਸੀ ਸਰੂਪ ਸਿੰਘ, ਉਹਦੀ ਵੀ 14 ਸਾਲ ਦੀ ਉਮਰ ਸੀ।
ਇੱਕੋ ਹੀ ਕਲਾਸ ਵਿੱਚ ਪੜ੍ਹਦੇ ਸੀ?
ਇੱਕੋ ਹੀ ਕਲਾਸ।
ਕਿਹੜੇ ਸਕੂਲ ਸੀਗੇ?
ਮੇਰਾ ਬੇਟਾ ਮੰਡੀ ਲਾਧੂਕਾ ਗਲੋਰੀਅਸ ਹੈ ਤੇ ਉਹ ਆਪਣੇ ਪਿੰਡ ਵਿੱਚ ਹੀ ਪੜ੍ਹਦਾ ਸੀ ਸਰਕਾਰੀ।
ਹਾਦਸਾ ਵਾਪਰਿਆ ਕਿਵੇਂ ਜੀ, ਕਿਸ ਤਰ੍ਹਾਂ ਵਾਪਰਿਆ, ਕੋਈ ਪਤਾ ਲੱਗਿਆ ਜੀ ਇਹਦਾ?
ਬਸ ਆ ਰਹੇ ਸੀ, ਬਸ ਟੱਕਰ ਹੀ ਹੋਈ ਹੈ, ਸਾਹਮਣੇ ਨੋਵਾ ਗੱਡੀ ਸੀ ਤੇ ਉਹਦੇ ਵਿੱਚ ਟਕਰਾ ਗਏ।
ਫੜ ਲਏ ਗਏ ਨੇ ਜਿਹੜਾ?
ਹਾਂਜੀ।
ਤੇ ਕਿੰਨੇ ਭੈਣ ਭਰਾ ਸੀਗੇ ਜੀ ਬੱਚੇ ਤੁਹਾਡੇ, ਕਿੰਨੇ ਬੱਚੇ ਨੇ?
ਮੇਰੇ ਦੋ ਬੱਚੇ ਸੀ, ਇੱਕ ਗੁੱਡੀ। ਇਹ ਮੰਗ ਸੀ। ਅਸੀਂ ਕੁਛ ਨਹੀਂ ਮੰਗ ਕਰਦੇ। ਇੱਕ ਬੇਟਾ ਸੀ, ਉਹ ਵੀ ਟੁਰ ਗਿਆ। ਮੈਂ ਕੀ ਮੰਗ ਕਰਾਂ? ਮੈਂ ਕੁਛ ਨਹੀਂ ਮੰਗ ਕਰਦਾ। ਮੈਂ ਨਹੀਂ, ਦੋਨੇ ਮੌਕੇ।
ਦੋਨੇ ਹੀ ਮੌਕੇ?
ਦੋਨੇ।
ਅੱਛਾ, ਕਟਿੰਗ ਕਰਾਉਣ ਵਾਸਤੇ ਨਿਕਲੇ ਸੀ?
ਹਾਂਜੀ। ਡਰਾਈਵਰ ਦਾ ਪਤਾ ਲੱਗਿਆ ਸੀ, ਜਲਾਲਾਬਾਦ ਦਾ ਦੱਸ ਰਹੇ ਨੇ ਮੈਨੂੰ ਪੂਰਾ, ਮੈਂ ਤਾਂ ਵੇਖਿਆ ਨਹੀਂ ਡਰਾਈਵਰ, ਨਾ ਮੈਂ ਗੱਡੀ ਵੇਖੀ, ਸਾਨੂੰ ਤਾਂ ਆਦੀ ਪੈ ਗਈ। ਜਦੋਂ ਮੈਂ ਗਿਆ ਸੀ ਤਾਂ ਕਾਫੀ ਇਕੱਠ ਸੀ, ਮੈਂ ਮੌਕੇ ਤੇ ਪਹੁੰਚ ਗਿਆ।
ਅੱਛਾ।
ਚੱਕ ਕੇ ਮੈਂ ਹੀ ਲਿਆਇਆ ਸੀ ਝੁੱਗੇ ਗੁਲਾਬ ਸਿੰਘ ਬਹਿਕਖਾਸ ਵਿੱਚ।
ਦੋਨੋਂ ਮੁੰਡੇ ਉੱਥੋਂ ਦੇ?
ਦੋਨੋਂ ਹੀ ਉੱਥੋਂ।
ਹਾਦਸਾ ਹੋਇਆ ਕਿ ਬੱਚੇ ਗਏ ਸੀ ਪਿੰਡੋਂ ਕਟਿੰਗ ਕਰਾਉਣ, ਜਿਹਦੇ ਕਰਕੇ ਉੱਥੇ ਟਾਈਮ ਨਹੀਂ ਸੀਗਾ, ਤਾਂ ਉਵੇਂ ਹੀ ਗਏ ਨੇ ਐਕਟਿਵਾ ਤੇ, ਤੇ ਉਵੇਂ ਹੀ ਵਾਪਸ ਚਲੇ ਆਏ। ਜਿਹਦੇ ਕਰਕੇ ਰੋਡ ਤੇ ਆਵਦੇ ਹੱਥ ਆ ਰਹੇ ਸੀ, ਹੱਥ ਤੇ ਯਾਨੀ ਕਿ ਦੂਜੇ ਰੋਡ ਸਾਈਡ ਆਦੇ ਮੁੜਨ ਲੱਗੇ ਨੇ ਤੇ ਮਗਰੋਂ ਗੱਡੀ ਆਈ ਜਾਂਦੀ ਫਾਸਟ, ਉਹਦੇ ਕੋਲ ਬ੍ਰੇਕ ਨਹੀਂ ਲੱਗੀ ਜਾਂ ਗੱਡੀ ਸੰਭਲੀ ਨਹੀਂ, ਬੱਚੇ ਵੱਜੇ ਨੇ ਤੇ ਕੁਝ ਟਾਈਮ ਅਗਾਂਹ ਧਰੀਕ ਕੇ ਲੈ ਗਏ ਨੇ। ਐਕਟਿਵਾ ਤੇ ਸੀਗੇ, ਉਹ ਗੱਡੀ ਵੱਜੀ ਬਲੈਰੋ।
ਇਹ ਨਾਮ ਕੀ ਨੇ ਇਹਨਾਂ ਦੋਨਾਂ ਦੇ?
ਇਹਨਾਂ ਬੱਚੇ ਦਾ ਨਾਮ ਇੱਕ ਸ਼ਾਂਤ ਹੈ ਤੇ ਇੱਕ ਦਾ ਨਾਮ ਹੈ ਹੋਰ ਹੀ ਹੈ ਸਰੂਪ ਸਿੰਘ।
ਅੱਛਾ।
ਸਨ of Raj Singh. ਬਾਅਦ ਅਸੀਂ ਆਏ ਸੀ, ਡਾਕਟਰ ਕੋਲ ਲੈ ਕੇ ਆਏ ਸੀ, ਉਹਨਾਂ ਪਹਿਲਾਂ ਹੀ ਬੱਚੇ ਖਤਮ ਸੀਗੇ ਦੋਨੋਂ। ਵੇਖਦੇ ਵੀ ਉਹ ਬੱਚੇ ਸੀਗੇ, ਕ੍ਰੋਸ ਕਰਨ ਲੱਗੇ ਨੇ, ਗੱਡੀ ਅਣਜਾਣੇ ਅਣਜਾਣੇ ਹੁੰਦੇ ਉਹ ਵੱਜ ਗਈ ਹੈ। ਠੀਕ ਹੈ, ਪਿੱਛੋਂ ਆਈ ਜਾਂਦੀ ਗੱਡੀ ਫਾਸਟ ਸੀਗੀ, ਉਹਦੇ ਕੋਲ ਬ੍ਰੇਕ ਨਹੀਂ ਲੱਗੀ ਜਾਂ ਕੁਛ ਹੈ, ਬੱਚੇ ਨੇ ਪਿੱਛੇ ਵੇਖਿਆ ਹੈ ਜਾਂ ਨਹੀਂ ਹੈ, ਉਹ ਮੌਕੇ ਤੇ ਤੁਹਾਨੂੰ ਕੋਲ ਹੈਗੇ ਨਹੀਂ ਸੀਗੇ।
ਹਾਦਸਾ ਇਹ ਹੈ ਜੀ, ਜਲਾਲਾਬਾਦ ਤੋਂ ਗੱਡੀ ਆ ਰਹੀ ਸੀ, ਨੋਵਾ ਸੀ ਜੀ, ਤੇ ਬੱਚੇ ਵੀ ਪਰ ਢਾਣੀ ਮੁਨਸ਼ੀ ਰਾਮ ਕਟਿੰਗ ਕਰਾਉਣ ਗਏ ਜੀ ਵਾਲਾਂ ਦੀ, ਤੇ ਵਾਪਸ ਆਉਂਦੇ ਸੀ ਇੱਧਰ ਆਪਣੇ ਝੁੱਗੇ ਗੁਲਾਬ ਨੂੰ ਜੀ। ਤੇ ਬੱਚਿਆਂ ਨੇ ਪਿੱਛੇ ਨਹੀਂ ਦੇਖਿਆ ਜੀ ਗੱਡੀ ਨੂੰ, ਯਕਦਮ ਹੀ ਆਦੇ ਪਿੰਡ ਨੂੰ ਇਹਨਾਂ ਗੱਡੀ ਐਕਟਿਵਾ ਮੋੜਤੀ ਹੈ ਜੀ। ਤੇ ਮਗਰ ਗੱਡੀ ਰਫਤਾਰ ਸੀ, ਉਸ ਦੀ ਬੱਚਿਆਂ ਦੇ ਆ ਕੇ ਐਕਟਿਵਾ ਦੇ ਵਿੱਚ ਵੱਜੀ ਹੈ ਤੇ ਮੌਕੇ ਤੇ ਦੋਨਾਂ ਬੱਚਿਆਂ ਦੀ ਮੌਤ ਹੋ ਗਈ ਸੀ।
ਕੀ ਨਾਮ ਨੇ, ਕਿੰਨੀ ਕੁ ਉਮਰ ਦੇ ਸੀ?
ਇਹ ਇੱਕ ਦੀ ਉਮਰ 14 ਸਾਲ ਹੈ ਜੀ, ਜਿਹੜਾ ਸ਼ਾਂਤ ਹੈ ਜੀ, ਤੇ ਜਿਹੜਾ ਸੰਦੀਪ ਹੈਗਾ ਜੀ, ਇਹਦੀ ਕਰੀਬ 12, 12.5 ਸਾਲ ਦੇ।
ਇਹ ਪੜ੍ਹਦੇ ਸੀਗੇ ਬੱਚੇ?
ਹਾਂਜੀ, ਦੋਵੇਂ ਸੱਤਵੀਂ ਕਲਾਸ ਇੱਕ ਪੜ੍ਹਦੇ ਇਕੱਠੇ ਇੱਕ ਸਕੂਲ ਵਿੱਚ ਜੀ।
ਦੋਸਤ ਸੀਗੇ?
ਹਾਂਜੀ।
ਦੋਸਤ ਸੀਗੇ?
ਹਾਂਜੀ, ਆਪ ਦੋਸਤ ਸੀ ਜੀ ਦੋਨੇ।
ਅੱਛਾ।
ਨਹੀਂ, ਉੱਥੇ ਮੌਕੇ ਤੇ ਮੌਤ ਹੋ ਗਈ ਸੀ ਜਿਨ੍ਹਾਂ ਦੀ।
ਤੇ ਬੰਦਾ ਕੌਣ ਸੀਗਾ ਜਿਹਦੀ ਗੱਡੀ ਨਾਲ ਟਕਰਾਈ ਸੀ?
ਉਹ ਬਲਵਿੰਦਰ ਸਿੰਘ ਨਾਂ ਦੱਸ ਰਿਹਾ ਜੀ।
ਅੱਛਾ।
ਹਾਂਜੀ।
ਤੇ ਗ੍ਰਿਫਤਾਰ ਕੀਤਾ?
ਅੱਜ ਗ੍ਰਿਫਤਾਰ ਕੀਤਾ ਹੈ ਜੀ।
ਤੇ ਕੀ ਕਾਰਵਾਈ ਅਮਲ ਚ ਲਿਆ ਰਹੀ ਹੈ?
174 ਦੀ ਕਾਰਵਾਈ ਕਰ ਰਹੀ ਉਹ ਮਾਪਿਆਂ ਦੇ ਬਿਆਨਾਂ ਦੇ।
ਪਰਿਵਾਰ ਕੀ ਕਹਿ ਰਿਹਾ?
ਦੋਨਾਂ ਪਰਿਵਾਰਾਂ ਦੇ ਸਹਿਮਤੀ ਨਾਲ 174 ਦੀ ਕਾਰਵਾਈ ਕਰ ਰਹੇ ਜੀ। ਇਕੱਲੇ ਇਕੱਲੇ ਦੱਸ ਰਿਹਾ ਜੀ ਦੋਨਾਂ ਬੱਚੇ। ਉਹ ਹੁਣ ਜਾ ਕੇ ਦੇਖ ਲੈਂਦੇ ਆ ਜੀ, ਕੈਮਰੇ ਚੈੱਕ ਕਰਾਂਗੇ ਜੀ, ਕੈਮਰੇ 'ਚ ਪਤਾ ਲੱਗ ਜੂਗਾ ਵੀ ਕਿਵੇਂ ਹੋਇਆ ਜੀ ਉਹਨਾਂ ਦਾ ਹਾਦਸਾ। ਹਾਂ, ਪੋਸਟਮਾਰਟਮ ਕਰਾ ਰਹੇ ਜੀ ਹੁਣ।
ਇਹ ਬੱਚੇ ਕਾਹਦੇ ਤੇ ਸਵਾਰ ਤੇ ਸੀਗੇ?
ਇਹ ਐਕਟਿਵਾ ਤੇ ਜੀ।
ਇਹ ਘਰੋਂ ਮਤਲਬ ਕਟਿੰਗ ਕਰਾਉਣਾ?
ਹਾਂ ਜੀ, ਘਰੋਂ ਕਟਿੰਗ ਕਰਾਉਣ ਵਾਸਤੇ ਗਏ, ਵਾਪਸ ਆ ਰਹੇ ਸੀ ਜੀ।